ਛੱਬੀ ਜਨਵਰੀ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਚੌਕਸੀ ਵਰਤੀ ਗਈ ਹੈ, ਤਾਂ ਹੁਣ ਗੁਰੂ ਨਗਰੀ ਦੇ ਜਿੰਨੇ ਵੀ ਸਪੋਟ ਨੇ, ਚਾਹੇ ਰੇਲਵੇ ਸਟੇਸ਼ਨ, ਬੱਸ ਸਟੈਂਡ ਜਾਂ ਫਿਰ ਜਿੰਨੇ ਵੀ ਪਬਲਿਕ ਸਪੋਟ ਨੇ, ਉੱਥੇ ਜਿਹੜੀ ਚੈਕਿੰਗ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਵੱਖ-ਵੱਖ ਟੀਮਾਂ ਬਣਾ ਕੇ ਅੱਜ ਜੋ ਆਲਾ ਅਧਿਕਾਰੀਆਂ ਵੱਲੋਂ, ਹਾਲਾਂਕਿ ਦੱਸ ਦਈਏ ਕਿ ਏਡੀਜੀ ਟ੍ਰੈਫਿਕ ਜੋ ਉਹ ਵੀ ਗੁਰੂ ਨਗਰੀ ਦੇ ਵਿੱਚ ਮੌਜੂਦ ਨੇ, ਤਾਂ ਜਿੰਨੇ ਵੀ ਉਹਨਾਂ ਤੋਂ ਇਲਾਵਾ ਹੋਰ ਵੀ ਜਿਹੜੇ ਆਲਾ ਅਧਿਕਾਰੀ ਹੈਗੇ ਨੇ, ਤਾਂ ਉਹਨਾਂ ਸਭ ਵੱਲੋਂ ਅੱਜ ਗੁਰੂ ਨਗਰੀ ਦੇ ਵਿੱਚ ਜੋ ਮੇਨ ਸਪੋਟ ਹੈਗੇ ਨੇ, ਜਿੱਦਾਂ ਰੇਲਵੇ ਸਟੇਸ਼ਨ ਦੀ ਗੱਲ ਕਰ ਲਈ ਜਾਂ ਫਿਰ ਬੱਸ ਸਟੈਂਡ ਦੀ ਗੱਲ ਕਰ ਲਈ ਜਾਂ ਹੋਰ ਵੀ ਜਿਹੜੇ ਵੱਖ-ਵੱਖ ਪਬਲਿਕ ਸਪੋਟਸ ਹੈਗੇ ਨੇ, ਉੱਥੇ ਜਾ ਕੇ ਚੈਕਿੰਗ ਕੀਤੀ ਜਾਣੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਗੁਰੂ ਨਗਰੀ ਦੇ ਰੇਲਵੇ ਸਟੇਸ਼ਨ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜੋ ਫੋਰਸ ਹੈ ਉਹਨਾਂ ਵੱਲੋਂ ਜਿਹੜੀ ਚੈਕਿੰਗ ਅਭਿਆਨ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਕੋਈ ਵੀ ਸ਼ਰਾਰਤੀ ਅਨਸਰ ਅਗਰ ਕੋਈ ਇਹਨਾਂ ਨੂੰ ਲੱਭਦਾ ਤਾਂ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਜਿਹੜੀ ਕੀਤੀ ਜਾਣੀ ਹੈ। ਤਾਂ ਇਲਾਕੇ ਦੇ ਜੋ ਐਸਐਚਓ ਸਾਹਿਬਾਨ ਹੈਗੇ ਨੇ, ਉਹਨਾਂ ਦੇ ਨਾਲ ਜਿਹੜੇ ਆਲਾ ਅਧਿਕਾਰੀ ਨੇ ਉਹ ਵੀ ਮੌਕੇ ਦੇ ਉੱਤੇ ਮੌਜੂਦ ਹੈਗੇ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕੱਲੇ ਕੱਲੇ ਸ਼ਰਾਰਤੀ ਅਨਸਰ ਦੇ ਉੱਤੇ ਨਿਗਾਹ ਰੱਖੀ ਜਾ ਰਹੀ ਹੈ, ਅਗਰ ਕੋਈ ਸ਼ਰਾਰਤ ਨਾ ਕਰ ਸਕੇ, ਕਿਉਂਕਿ ਛੱਬੀ ਜਨਵਰੀ ਨੂੰ ਲੈ ਕੇ ਅਕਸਰ ਜੋ ਪੰਜਾਬ ਦੇ ਵਿੱਚ ਅਲਰਟ ਆਪਾਂ ਕਹਿ ਸਕਦੇ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਧਮਾਕੇ ਵੀ ਲਗਾਤਾਰ ਹੋ ਰਹੇ ਨੇ, ਤਾਂ ਉਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਜਿਹੜੀ ਚੈਕਿੰਗ ਹੈ ਉਹ ਲਗਾਤਾਰ ਵਧਾਈ ਜਾ ਰਹੀ ਆ। ਹਰ ਰਾਤ ਜੋ ਸਪੈਸ਼ਲ ਨਾਕੇ ਜਿਹੜੇ ਪੰਜਾਬ ਪੁਲਿਸ ਵੱਲੋਂ ਲਗਾਏ ਜਾਂਦੇ ਨੇ, ਤਾਂ ਉਸ ਤੋਂ ਇਲਾਵਾ ਇਸ ਤਰ੍ਹਾਂ ਦੇ ਨਾਲ ਤੁਸੀਂ ਵੇਖ ਸਕਦੇ ਹੋ ਡੌਗ ਸਕੁਆਡ ਸਕੁਆਡ ਦੀਆਂ ਜਿਹੜੀਆਂ ਟੀਮਸ ਨੇ ਉਹ ਵੀ ਨਾਲ ਲੈ ਕੇ ਇੱਥੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਨਾਲ ਸਪੈਸ਼ਲੀ ਜੋ ਲੇਡੀਜ਼ ਫੋਰਸ ਦਾ ਵੀ ਜਿਹੜਾ ਇੱਥੇ ਜੋ ਕਹਿ ਸਕਦੇ ਹਾਂ ਕਿ ਰੋਲ ਅਦਾ ਹੁੰਦਾ ਹੈ, ਜਿਸ ਵੱਲੋਂ ਕਿ ਜੋ ਲੇਡੀਜ਼ ਦੀਆਂ ਚੈਕਿੰਗਸ ਵੀ ਇੱਥੇ, ਜੋ ਉਹਨਾਂ ਦੇ ਬੈਗਸ ਦੀ ਚੈਕਿੰਗ ਜਿਹੜੀ ਇੱਥੇ ਕੀਤੀ ਜਾ ਰਹੀ ਆ, ਤਾਂ ਉੱਥੇ ਹੀ ਆਲਾ ਅਧਿਕਾਰੀ ਲਗਾਤਾਰ ਮੌਕੇ ਦੇ ਉੱਤੇ ਮੌਜੂਦ ਹੈਗੇ ਨੇ। ਤਾਂ ਅੱਜ ਗੁਰੂ ਨਗਰੀ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਤੋਂ ਜੋ ਕਹਿ ਸਕਦੇ ਹਾਂ ਕਿ ਇਹ ਜੋ ਸਪੋਰਟ ਹੈਗੇ ਨੇ, ਕਵਰ ਕਰਨੇ ਨੇ ਇਹਨਾਂ ਨੇ, ਤਾਂ ਜਿਹੜੀ ਚੈਕਿੰਗ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਰੇਲਵੇ ਸਟੇਸ਼ਨ ਦੇ ਉੱਤੇ ਮੌਜੂਦ ਆ, ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਆਲਾ ਅਧਿਕਾਰੀ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ, ਤਾਂ ਲਗਾਤਾਰ ਉਹਨਾਂ ਵੱਲੋਂ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਡੌਗ ਸਕੁਐਡ ਦੀਆਂ ਟੀਮਾਂ ਜੋ ਉਹ ਵੀ ਨਾਲ ਲੈ ਕੇ ਤਾਂ ਨਾਲ ਚੈਕਿੰਗ ਜਿਹੜੀ ਕੀਤੀ ਜਾ ਰਹੀ ਆ। ਕਿਤੇ ਵੀ ਕੋਈ ਸਮਾਨ ਤੇ ਕੋਈ ਸ਼ੱਕ ਜਾਂਦਾ ਤਾਂ ਉਸ ਦੀ ਜਿਹੜੀ ਆ ਜਾਂਚ ਪੜਤਾਲ ਇਸ ਜਗ੍ਹਾ ਦੇ ਉੱਤੇ ਕੀਤੀ ਜਾ ਰਹੀ ਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਗੁਰੂ ਨਗਰੀ ਦੇ, ਕਿਉਂਕਿ ਆਏ ਦਿਨ ਜੇ ਗੱਲ ਕਰ ਲਈਏ ਤਾਂ ਇੱਕ ਤੋਂ ਡੇਢ ਲੱਖ ਸੰਗਤ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਨਤਮਸਤਕ ਹੁੰਦੀ ਆ, ਤਾਂ ਇਸ ਤੋਂ ਇਲਾਵਾ ਜੇ ਕਹਿ ਲਈਏ ਹੋਰ ਵੱਖ-ਵੱਖ ਧਰਮ ਸਥਾਨਾਂ ਦੇ ਉੱਤੇ ਵੀ ਜਾ ਕੇ ਨਤਮਸਤਕ ਹੁੰਦੀ ਆ। ਤਾਂ ਉਸ ਦੇ ਨਾਲ ਨਾਲ ਦੱਸ ਦਈਏ ਕਿ ਸ਼ਾਮ ਵੇਲੇ ਜੋ ਰਿਟਰੀਟ ਸੈਰਾਮਨੀ ਦੇਖਣ ਵਾਸਤੇ ਅਟਾਰੀ ਵਾਹਗਾ ਸਰਹੱਦ ਤੇ ਵੀ ਜੋ ਲੋਕ ਜਾਂਦੇ ਨੇ, ਟੂਰਿਸਟ ਜਾਂਦੇ ਨੇ, ਤਾਂ ਉਹਨਾਂ ਸਾਰਿਆਂ ਦੀ ਸੁਰੱਖਿਆ ਵਾਸਤੇ ਅੱਜ ਪੰਜਾਬ ਪੁਲਿਸ ਵੱਲੋਂ ਇੱਕ ਸਪੈਸ਼ਲ ਜੋ ਕਹਿ ਸਕਦੇ ਆ ਕਿ ਅਭਿਆਨ ਜੋ ਕਹਿ ਸਕਦੇ ਇਹ ਚਲਾ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਮਾਝੇ ਦੀ ਗੱਲ ਕਰੀਏ ਤਾਂ ਦਸ ਤੋਂ ਵੀ ਉੱਤੇ ਜਿਹੜੇ ਬਲਾਸਟ ਜਿਹੜੇ ਹੋਏ ਨੇ, ਤਾਂ ਉਸ ਚੀਜ਼ ਤੋਂ ਬਾਅਦ ਪੰਜਾਬ ਪੁਲਿਸ ਕਾਫੀ ਚੌਕਸ ਹੋਈ ਆ। ਪੰਜਾਬ ਪੁਲਿਸ ਵੱਲੋਂ ਲਗਾਤਾਰ ਜੋ ਚੈਕਿੰਗ ਦੇ ਅਭਿਆਨ ਜੋ ਸ਼ੁਰੂ ਕੀਤੇ ਗਏ ਨੇ। ਤਾਂ ਹੁਣ ਤੁਸੀਂ ਵੇਖ ਸਕਦੇ ਹੋ ਕਿ ਪਲੇਟਫਾਰਮ ਤੇ ਵੀ ਜਾਂਦੇ ਹੋਏ ਜੋ ਫੋਰਸ ਹੈਗੀ ਆ, ਜੋ ਆਲਾ ਅਧਿਕਾਰੀ ਨੇ ਉਹ ਵੀ ਦਿਖਾਈ ਦੇ ਰਹੇ ਨੇ। ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬੇਹੱਦ ਚੌਕਸੀ ਜਿਹੜੀ ਲਗਾਤਾਰ ਇੱਥੇ ਵਰਤੀ ਜਾ ਰਹੀ ਆ। ਤਾਂ ਅਧਿਕਾਰੀਆਂ ਵੱਲੋਂ ਜੋ ਕਹਿ ਸਕਦੇ ਆ ਕਿ ਲਗਾਤਾਰ ਇੱਥੇ ਜਿਹੜੀ ਚੈਕਿੰਗ ਦਾ ਅਭਿਆਨ ਜੋ ਚਲਾਇਆ ਗਿਆ, ਜੋ ਚੈਕਿੰਗ ਦੀ ਸ਼ੁਰੂਆਤ ਕੀਤੀ ਗਈ ਹੈ, ਤਾਂ ਇੱਥੇ ਕੀਤੀ ਜਾ ਰਹੀ ਹੈ। ਤਾਂ ਇਹ ਖਾਸ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਗੁਰੂ ਨਗਰੀ ਦੇ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਜੋ ਆਲਾ ਅਧਿਕਾਰੀ ਨੇ ਹੈ, ਤੁਸੀਂ ਵੇਖ ਸਕਦੇ ਹੋ ਡੌਗ ਸਕੁਐਡ ਦੀਆਂ ਟੀਮਾਂ, ਉਹਨਾਂ ਦੀ ਵੀ ਇੱਥੇ ਮਦਦ ਲਿੱਤੀ ਜਾ ਰਹੀ ਆ। ਕੋਈ ਵੀ ਅਗਰ ਸ਼ਰਾਰਤੀ ਅਨਸਰ ਲੱਗਦਾ ਤਾਂ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਵੀ ਆਲਾ ਅਧਿਕਾਰੀਆਂ ਵੱਲੋਂ ਇੱਥੇ ਕੀਤੀ ਜਾਣੀ ਆ। ਤਾਂ ਇਹ ਲਗਾਤਾਰ ਤੁਸੀਂ ਵੇਖ ਸਕਦੇ ਹੋ, ਅਗਰ ਕਿਸੇ ਦੇ ਉੱਤੇ ਵੀ ਅਗਰ ਸ਼ੱਕ ਜਾਂਦਾ ਤਾਂ ਉਸ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਆਲਾ ਅਧਿਕਾਰੀਆਂ ਵੱਲੋਂ ਕੀਤੀ ਜਾਣੀ ਆ। ਤਾਂ ਇਹ ਖਾਸ ਤਸਵੀਰਾਂ, ਤਾਂ ਸਟੇਸ਼ਨ ਦੇ ਅੰਦਰ ਵੀ ਜੋ ਫੋਰਸ ਵੱਲੋਂ ਹੁਣ ਚੈਕਿੰਗ ਕੀਤੀ ਜਾਣੀ ਆ। ਤਾਂ ਇਹ ਖਾਸ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਗੁਰੂ ਨਗਰੀ ਦੇ ਰੇਲਵੇ ਸਟੇਸ਼ਨ ਦੇ ਉੱਤੇ ਲਗਾਤਾਰ ਚੈਕਿੰਗ ਅਭਿਆਨ ਚੱਲ ਰਿਹਾ। ਹਾਲਾਂਕਿ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਦੇ ਨਾਲ ਜੋ ਬਲਾਸਟ ਹੋਏ ਨੇ, ਤਾਂ ਉਸ ਤੋਂ ਬਾਅਦ ਪੁਲਿਸ ਵੱਲੋਂ ਜਿਹੜੀ ਆ ਆਪਣੀ ਜਿਹੜੀ ਚੌਕਸੀ ਜਿਹੜੀ ਲਗਾਤਾਰ ਵਧਾਈ ਗਈ ਆ। ਤਾਂ ਰਾਤ ਵੇਲੇ ਵੀ ਜਿਹੜੇ ਸਪੈਸ਼ਲ ਨਾਕੇ ਲਗਾਏ ਜਾਂਦੇ ਨੇ, ਤਾਂ ਉੱਥੇ ਹੀ ਸਟੇਸ਼ਨ ਦੇ ਉੱਤੇ ਖਾਸ ਤੌਰ ਦੇ ਉੱਤੇ ਜਿਹੜੀ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ, ਕਿਉਂਕਿ ਅਕਸਰ ਜਿਸ ਤਰ੍ਹਾਂ ਦੇ ਨਾਲ ਟੂਰਿਸਟ ਜੋ ਕਾਫੀ ਜ਼ਿਆਦਾ ਜੋ ਗੁਰੂ ਨਗਰੀ ਵਿਖੇ ਆਉਂਦੇ ਨੇ, ਦੇਸ਼ ਵਿਦੇਸ਼ ਤੋਂ ਜੋ ਸੰਗਤਾਂ ਜੋ ਗੁਰੂ ਨਗਰੀ ਵਿਖੇ ਪਹੁੰਚਦੀਆਂ ਨੇ, ਤਾਂ ਉਹਨਾਂ ਦੀ ਸੁਰੱਖਿਆ ਵਾਸਤੇ, ਕਿਉਂਕਿ ਅਕਸਰ ਇਸ ਸਟੇਸ਼ਨ ਦੇ ਉੱਤੇ ਕਾਫੀ ਰਸ਼ ਕਹਿ ਸਕਦੇ ਹਾਂ ਕਾਫੀ ਜ਼ਿਆਦਾ ਰਹਿੰਦਾ ਹੈ, ਜਿਸ ਤੋਂ ਬਾਅਦ ਕਿ ਪੁਲਿਸ ਵੱਲੋਂ ਛੱਬੀ ਜਨਵਰੀ ਨੂੰ ਧਿਆਨ 'ਚ ਰੱਖਦੇ ਹੋਏ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰ ਸਕੇ, ਤਾਂ ਉਹ ਚੀਜ਼ ਦਾ ਧਿਆਨ ਰੱਖਣ ਵਾਸਤੇ ਹੁਣ ਲਗਾਤਾਰ ਜਿਹੜੀ ਚੈਕਿੰਗ ਸਟੇਸ਼ਨ ਦੇ ਅੰਦਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਲਗਾਤਾਰ ਜਿਹੜੀ ਚੈਕਿੰਗ ਇੱਥੇ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਸਾਡੇ ਨਾਲ ਆਲਾ ਅਧਿਕਾਰੀ ਇੱਥੇ ਮੌਜੂਦ ਹੈਗੇ, ਉਹਨਾਂ ਨਾਲ ਵੀ ਗੱਲ ਕਰਦੇ। ਤਾਂ ਸਰ, ਅੱਜ ਜਿਹੜੀ ਸਪੈਸ਼ਲ ਚੈਕਿੰਗ ਇੱਥੇ ਕੀਤੀ ਜਾ ਰਹੀ ਹੈ, ਕੀ ਖਾਸ ਮਕਸਦ ਕੀ ਹੈਗਾ ਅੱਜ ਦੀ ਚੈਕਿੰਗ?
इसका मकसद यही है, जो छब्बीस जनवरी आ रही है, गणतंत्र दिवस हैगा, उसको मद्देनजर रखते हुए ਅਸੀਂ चेक कर रहे हैं कोई भी ਮਾੜਾ आदमी इधर आके कुछ ऐसी घटना ना कर दे जो कि हमारे सिक्योरिटी के लिए थ्रेट हो। तो रेगुलरली हम लोग रेलवे स्टेशन, बस स्टैंड वाले एरिया को चेक कर रहे हैं। तो इधर हम लोग कंबाइंड ऑपरेशन कर रहे हैं, G R P F, C अपने जी आर पी ते आर पी एफ ते लोकल पुलिस के नाल, और इधर हम एंटी सबोटेज टीम ते डॉग स्क्वाड की भी हेल्प लेके जितने भी सस्पेक्टेड थिंग दिखती हैं उन्होंने भी चेक कर रहे हैं।
ਸਰ, ਅੱਜ ਆਲਾ ਅਧਿਕਾਰੀ ਵੀ ਗੁਰੂ ਨਗਰੀ ਦੇ ਵਿੱਚ ਹੈਗੇ ਨੇ, ਏਡੀਜੀ ਜੇ ਗੱਲ ਕਰ ਲਈਏ ਟ੍ਰੈਫਿਕ ਤਾਂ ਉਹ ਵੀ ਮੌਕੇ ਤੇ ਪਹੁੰਚੇ ਹੋਏ ਨੇ ਗੁਰੂ ਨਗਰੀ ਦੇ ਵਿੱਚ, ਤਾਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠਾਂ ਵੀ ਸਾਰੀ ਚੈਕਿੰਗ ਚੱਲ ਰਹੀ ਹੈ?
ਹਾਂ, ਅਸੀਂ ਕਮਿਸ਼ਨਰੇਟ ਸਾਹਿਬ ਕੇ ਗਾਈਡੈਂਸ ਕੇ ਅੰਡਰ ਹੀ ਅਸੀਂ ਚੈਕਿੰਗ ਕਰ ਰਹੇ ਹੈਗੇ।
ਪਰ ਸਰ, ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਧਮਾਕੇ ਕਾਫੀ ਜ਼ਿਆਦਾ ਹੋਏ ਨੇ, ਦਸ ਦੇ ਕਰੀਬ ਧਮਾਕੇ ਹੋਏ ਨੇ, ਖਾਸ ਕਰਕੇ ਪੁਲਿਸ ਨੂੰ ਟਾਰਗੇਟ ਕੀਤਾ ਜਾ ਰਿਹਾ ਉਹਨਾਂ ਧਮਾਕਿਆਂ ਦੇ ਵਿੱਚ, ਤਾਂ ਇੱਕ ਕਾਰੋਬਾਰੀ ਨੂੰ ਵੀ ਕੀਤਾ ਗਿਆ, ਤਾਂ ਉਸ ਤੋਂ ਬਾਅਦ ਚੈਕਿੰਗ ਵੀ ਕਾਫੀ ਜ਼ਿਆਦਾ ਵਧਾਈ ਗਈ ਪੁਲਿਸ ਵੱਲੋਂ, ਤਾਂ ਕੀ ਲੱਗਦਾ ਕਿਉਂਕਿ ਲੋਕ ਜਿਹੜੇ ਕਾਫੀ ਘਬਰਾਏ ਹੋਏ ਨੇ ਉਸ ਧਮਾਕਿਆਂ ਤੋਂ ਬਾਅਦ?
नहीं, घबराने की जरूरत नहीं है कि ਸਾਡੀ पुलिस की डिप्लॉयमेंट इंक्रीज हुई है, नाके भी बढ़ाए गए हैं कि और ਅਸੀਂ लोगों से यही कहना चाहते हैं कि आप लोग सुरक्षित हैं, पंजाब पुलिस आपको सुरक्षित रखने में कायम है।
ਤਾਂ ਇਸੇ ਤਰ੍ਹਾਂ ਦੇ ਨਾਲ ਛੱਬੀ ਜਨਵਰੀ ਤੱਕ ਚੈਕਿੰਗ ਚੱਲਦੀ ਰਹੇਗੀ ਰੋਜ਼ਾਨਾ?
हाँ जी, हाँ जी।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਆਲਾ ਅਧਿਕਾਰੀਆਂ ਵੱਲੋਂ ਜੋ ਇੱਥੇ ਚੈਕਿੰਗ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ, ਤਾਂ ਜੋ ਵੀ ਕੋਈ ਸ਼ਰਾਰਤੀ ਅਨਸਰ ਲੱਭਦਾ ਤਾਂ ਉਸ ਦੇ ਉੱਤੇ ਜਿਹੜੀ ਮੌਕੇ ਦੇ ਉੱਤੇ ਕਾਰਵਾਈ ਕਰਨ ਦੇ ਜਿਹੜੇ ਹੁਕਮ ਜੋ ਪੰਜਾਬ ਦੇ ਡੀਜੀਪੀ ਸਾਹਿਬ ਹੈਗੇ ਨੇ ਗੌਰਵ ਯਾਦਵ, ਉਹਨਾਂ ਵੱਲੋਂ ਦੇ ਦਿੱਤੇ ਗਏ ਨੇ। ਤਾਂ ਏਡੀਜੀ ਟ੍ਰੈਫਿਕ ਜੋ ਨੇ ਤਾਂ ਉਹ ਵੀ ਖਾਸ ਤੌਰ ਤੇ ਅੱਜ ਗੁਰੂ ਨਗਰੀ ਵਿਖੇ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਵੀ ਚੈਕਿੰਗ ਲਗਾਤਾਰ ਕੀਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਜਿਸ ਤਰ੍ਹਾਂ ਦੇ ਨਾਲ ਵੱਖ-ਵੱਖ ਫੋਰਸਿਸ ਜਿਹੜੀਆਂ ਇੱਥੇ ਤਾਇਨਾਤ ਨੇ, ਤਾਂ ਜਿਸ ਤਰ੍ਹਾਂ ਦੇ ਨਾਲ ਕੋਈ ਵੀ ਅਗਰ ਲੱਭਦਾ ਸ਼ਰਾਰਤੀ ਅਨਸਰ ਜਾਂ ਕਿਸੇ ਤੇ ਵੀ ਸ਼ੱਕ ਹੁੰਦਾ ਤਾਂ ਉਸ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ ਪੰਜਾਬ ਪੁਲਿਸ ਵੱਲੋਂ ਇੱਥੇ ਮੌਕੇ ਦੇ ਉੱਤੇ ਹੀ ਕੀਤੀ ਜਾ ਰਹੀ ਹੈ। ਤਾਂ ਇਹ ਖਾਸ ਤਸਵੀਰਾਂ ਜੋ ਤੁਹਾਡੇ ਨਾਲ ਅੱਜ ਦੀਆਂ ਸਾਂਝੀਆਂ ਕੀਤੀਆਂ ਨੇ ਕਿ ਜੋ ਗੁਰੂ ਨਗਰੀ ਦੇ ਵਿੱਚ ਆਲਾ ਅਧਿਕਾਰੀਆਂ ਦੇ ਪਹੁੰਚਣ ਦੇ ਨਾਲ, ਕਿਉਂਕਿ ਛੱਬੀ ਜਨਵਰੀ ਆ ਰਹੀ ਹੈ, ਛੱਬੀ ਜਨਵਰੀ ਨੂੰ ਧਿਆਨ 'ਚ ਰੱਖਦੇ ਹੋਏ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰ ਸਕੇ ਗੁਰੂ ਨਗਰੀ ਦੇ ਵਿੱਚ, ਤਾਂ ਉਸ ਨੂੰ ਦੇਖਦੇ ਹੋਏ ਪੰਜਾਬ ਪੁਲਿਸ ਵੱਲੋਂ ਚੈਕਿੰਗ ਅਭਿਆਨ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਤਾਂ ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਧਮਾਕੇ ਵੀ ਹੋਏ ਨੇ, ਧਮਾਕੇ ਹੋਣ ਤੋਂ ਬਾਅਦ ਜਿਹੜੀ ਰਾਤ ਦੇ ਨਾਕੇ ਜਿਹੜੇ ਲੱਗਣੇ ਸ਼ੁਰੂ ਹੋ ਗਏ ਨੇ, ਤਾਂ ਉਸ ਦੇ ਨਾਲ ਜਿਹੜੀ ਨਾਈਟ ਚੈਕਿੰਗ ਵੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਤਾਂ ਪੁਲਿਸ ਵੱਲੋਂ ਇਹੀ ਜੋ ਗੁਰੂ ਨਗਰੀ ਦੇ ਜੋ ਵਸਨੀਕ ਨੇ, ਲੋਕ ਨੇ, ਉਹਨਾਂ ਨੂੰ ਅਪੀਲ ਕੀਤੀ, ਪੁਲਿਸ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਉਹਨਾਂ ਨੂੰ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ, ਪੰਜਾਬ ਪੁਲਿਸ ਸਦਾ ਉਹਨਾਂ ਵਾਸਤੇ ਤਤਪਰ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।